ਸ਼ਹੀਦਾਂ ਦੇ ਸਰਤਾਜ Guru Arjan Dev Ji ਮਹਾਰਾਜ, ਸਿੱਖ ਧਰਮ ਦੇ ਪੰਜਵੇਂ ਗੁਰੂ ਤੇ ਸਾਰੀ ਦੁਨੀਆ ਜਿਨ੍ਹਾਂ ਦੇ ਅੱਗੇ ਨਤਮਸਤਕ ਹੁੰਦੀ ਆ, ਆਪਣੇ ਸੀਸ ਝੁਕਾਉਂਦੀ ਆ, ਅੱਜ ਉਹਨਾਂ ਦੇ ਸਥਾਨ ਤੇ ਮੌਜੂਦ ਹਾਂ। ਇੱਥੇ ਉਹਨਾਂ ਨੇ ਤਕਰੀਬਨ 2 ਸਾਲ 5 ਮਹੀਨੇ ਤੇ 13 ਦਿਨ ਦਾ ਸਮਾਂ ਬਿਤਾਇਆ ਹੈ। ਨਾਨਕ ਸ਼ਾਹੀ ਇੱਟਾਂ ਇੱਥੇ ਲੱਗੀਆਂ ਹੋਈਆਂ ਨੇ। ਇਹ ਖੂਹ ਹੈ ਜਿੱਥੇ ਸੱਚੇ ਪਾਤਸ਼ਾਹ ਇਸ਼ਨਾਨ ਕਰਦੇ ਸਨ।
ਉੱਥੇ ਗੁਰੂ ਸਾਹਿਬ ਮਾਤਾ ਸੁੱਖਾ ਜੀ ਵੀ, ਜਿਨ੍ਹਾਂ ਦੀ ਬੇਨਤੀ ਕਰਨ ਤੇ ਇੱਥੇ ਗੁਰੂ ਸਾਹਿਬ ਠਹਿਰੇ ਸੀ। ਉਹਨਾਂ ਨੇ ਬੇਨਤੀ ਕੀਤੀ ਵੀ ਸਾਡੇ ਕੋਲ ਰਹੋ, ਤੇ ਉਹ ਮੁੜ ਕੇ ਗੁਰੂ ਜੀ ਨੇ ਬੇਨਤੀ ਮੰਨ ਕੇ ਇੱਥੇ 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ।
ਲੋਕਾਂ ਦੇ ਬੁਖਾਰ, ਕਈ ਤਰ੍ਹਾਂ ਦੇ ਜਿਹੜੇ ਰੋਗ ਇੱਥੋਂ ਦੂਰ ਹੁੰਦੇ ਰਹੇ ਨੇ, ਕਸ਼ਟ ਦੂਰ ਹੁੰਦੇ ਰਹੇ ਨੇ।
ਬਾਲ ਹਰਗੋਬਿੰਦ ਸਾਹਿਬ ਜੀ ਵੀ ਰਹਿੰਦੇ ਰਹੇ ਇੱਥੇ, 2 ਸਾਲ ਦੀ ਉਮਰ ਦੇ ਵਿੱਚ ਇੱਥੇ ਆਹ ਗਲੀਆਂ 'ਚ ਖੇਡਦੇ ਰਹੇ ਆ ਜੀ।
ਬੜੀ ਪੁਰਾਣੀ ਸਾਡੀ ਵਿਰਾਸਤ ਹੈ, ਸਿੱਖ ਧਰਮ ਦੀ ਵਿਰਾਸਤ ਹੈ। ਇਸ ਜਗ੍ਹਾ ਦੇ ਉੱਪਰ ਪਵਿੱਤਰਤਾ ਹਜੇ ਵੀ ਓਨੀ ਹੈ, ਕਿਉਂਕਿ ਇੱਥੇ ਆ ਕੇ ਮਹਿਸੂਸ ਹੋ ਰਿਹਾ, ਮਨ ਨੂੰ ਸਕੂਨ ਮਿਲ ਰਿਹਾ। ਉਹ ਪੁਰਾਣੇ ਇਤਿਹਾਸਕ ਦਰਵਾਜ਼ੇ ਵੀ ਇੱਥੇ ਉੱਦਾਂ ਹੀ ਲੱਗੇ ਹੋਏ ਨੇ। ਜ਼ਰੂਰ ਇੱਥੇ ਬਾਗ ਵੀ ਹੈ ਜਿੱਥੇ ਫਲ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ। ਸੋ ਅੱਜ ਮੌਜੂਦ ਹਾਂ ਉਸ ਧਰਤੀ ਤੇ, ਉਸ ਜਗ੍ਹਾ ਤੇ ਜਿੱਥੇ ਸ਼ਹੀਦਾਂ ਦੇ ਸਰਤਾਜ Guru Arjan Dev Ji ਮਹਾਰਾਜ, ਸਿੱਖ ਧਰਮ ਦੇ ਪੰਜਵੇਂ ਗੁਰੂ ਤੇ ਸਾਰੀ ਦੁਨੀਆ ਜਿਨ੍ਹਾਂ ਦੇ ਅੱਗੇ ਨਤਮਸਤਕ ਹੁੰਦੀ ਆ, ਆਪਣੇ ਸੀਸ ਝੁਕਾਉਂਦੀ ਆ, ਅੱਜ ਉਹਨਾਂ ਦੇ ਸਥਾਨ ਤੇ ਮੌਜੂਦ ਹਾਂ। ਇੱਥੇ ਉਹਨਾਂ ਨੇ ਤਕਰੀਬਨ 2 ਸਾਲ 5 ਮਹੀਨੇ ਤੇ 13 ਦਿਨ ਦਾ ਸਮਾਂ ਬਿਤਾਇਆ ਹੈ ਤੇ ਉਹਨਾਂ ਜਿਹੜੇ ਬਾਲ, ਜਿਹੜੇ ਉਹਨਾਂ ਦੇ ਬੱਚੇ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਨੇ ਵੀ ਇੱਥੇ ਜਿਹੜੇ 2 ਸਾਲ ਦੀ ਉਮਰ ਦੇ ਵਿੱਚ ਸਮਾਂ ਬਿਤਾਇਆ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਇਤਿਹਾਸਿਕ ਸਥਾਨ ਹੈ। ਨਾਨਕ ਸ਼ਾਹੀ ਇੱਟਾਂ ਇੱਥੇ ਲੱਗੀਆਂ ਹੋਈਆਂ ਨੇ। ਇਹ ਖੂਹ ਹੈ ਜਿੱਥੇ ਸੱਚੇ ਪਾਤਸ਼ਾਹ ਇਸ਼ਨਾਨ ਕਰਦੇ ਸਨ। ਇੱਥੇ ਜਿਹੜਾ ਜਲ ਸੀਗਾ ਉਹ ਵੀ ਹੁੰਦਾ ਸੀਗਾ, ਲੇਕਿਨ ਅੱਜ ਉਹ ਖੂਹ ਜਿਹੜਾ ਸੁੱਕਿਆ ਹੋਇਆ, ਇੱਥੇ ਜਲ ਨਹੀਂ ਹੈ। ਲੇਕਿਨ ਇੱਥੋਂ ਦੇ ਜਲ ਦੇ ਨਾਲ ਪਹਿਲਾਂ ਲੋਕਾਂ ਦੀਆਂ ਮੁਸੀਬਤਾਂ ਵੀ ਹੱਲ ਹੁੰਦੀਆਂ ਰਹੀਆਂ ਨੇ, ਲੋਕਾਂ ਦੇ ਬੁਖਾਰ, ਕਈ ਤਰ੍ਹਾਂ ਦੇ ਜਿਹੜੇ ਰੋਗ ਇੱਥੋਂ ਦੂਰ ਹੁੰਦੇ ਰਹੇ ਨੇ, ਕਸ਼ਟ ਦੂਰ ਹੁੰਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਸਥਾਨ ਹੈ। ਹਾਲਾਤ ਇੱਥੋਂ ਦੇ ਬਹੁਤ ਜ਼ਿਆਦਾ ਲੇਕਿਨ ਹੁਣ ਖਰਾਬ ਹੋ ਚੁੱਕੇ ਨੇ। ਜਿਹੜੀਆਂ ਇੱਟਾਂ ਨੇ ਨਾਨਕਸ਼ਾਹੀ, ਉਹ ਜ਼ਰੂਰ ਇੱਥੇ ਮੌਜੂਦ ਆ ਹਜੇ ਵੀ। ਬੜੀ ਪੁਰਾਣੀ ਸਾਡੀ ਵਿਰਾਸਤ ਹੈ, ਸਿੱਖ ਧਰਮ ਦੀ ਵਿਰਾਸਤ ਹੈ, ਮੈਨੂੰ ਲੱਗਦਾ ਜਿਹਨੂੰ ਸਾਂਭਣ ਦੀ ਲੋੜ ਹੈ। ਸੋ ਇਸ ਵਕਤ ਇਸ ਜਗ੍ਹਾ ਤੇ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਹੈ। ਪਹਿਲਾਂ ਤੁਸੀਂ ਜਿਹੜਾ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਹੋ, ਬੜਾ ਧੰਨਵਾਦ ਹੈ ਤੁਹਾਡਾ। ਇਸ ਜਗ੍ਹਾ ਦਾ ਇਤਿਹਾਸ ਜ਼ਰੂਰ ਜਾਣੂ ਕਰਾਇਆ ਜਾਵੇ ਸੰਗਤਾਂ ਨੂੰ।
ਧੰਨਵਾਦ ਗੁਰੂ ਸਾਹਿਬ ਜੀ ਸਾਡਾ ਤੇ ਕਿਸੇ ਧੰਨਵਾਦ। ਬਾਕੀ ਇੱਥੇ Guru Arjan Dev Ji ਇੱਥੇ ਮਤਲਬ 2 ਸਾਲ 5 ਮਹੀਨੇ 13 ਦਿਨ ਰਹਿੰਦੇ ਰਹੇ ਆ। ਬਾਲ ਹਰਗੋਬਿੰਦ ਸਾਹਿਬ ਜੀ ਵੀ ਰਹਿੰਦੇ ਰਹੇ ਇੱਥੇ, 2 ਸਾਲ ਦੀ ਉਮਰ ਦੇ ਵਿੱਚ ਇੱਥੇ ਆਹ ਗਲੀਆਂ 'ਚ ਖੇਡਦੇ ਰਹੇ ਆ ਜੀ। ਬਾਕੀ ਤੁਸੀਂ ਵੇਖ ਹੀ ਲਿਆ ਸਾਰਾ ਇਹ ਪੁਰਾਤਨ ਆ, ਮਤਲਬ ਉੱਥੇ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਬਣਿਆ ਵਾ ਜੀ। ਉੱਥੇ ਗੁਰੂ ਸਾਹਿਬ ਮਾਤਾ ਸੁੱਖਾ ਜੀ ਵੀ, ਜਿਨ੍ਹਾਂ ਦੀ ਬੇਨਤੀ ਕਰਨ ਤੇ ਇੱਥੇ ਗੁਰੂ ਸਾਹਿਬ ਠਹਿਰੇ ਸੀ। ਉਹਨਾਂ ਨੇ ਬੇਨਤੀ ਕੀਤੀ ਵੀ ਸਾਡੇ ਕੋਲ ਰਹੋ, ਤੇ ਉਹ ਮੁੜ ਕੇ ਗੁਰੂ ਜੀ ਨੇ ਬੇਨਤੀ ਮੰਨ ਕੇ ਇੱਥੇ 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ। ਬਾਕੀ ਸਾਰਾ ਕੁਛ ਇਹ ਪੁਰਾਤਨ ਇਤਿਹਾਸ ਆ ਜੀ। ਬਾਕੀ ਮੁੜ ਕੇ ਬਾਅਦ ਮਹੰਤ ਰਹਿੰਦੇ ਰਹੇ, ਬਾਕੀ ਹੁਣ ਕਮੇਟੀ ਦੇ ਹੱਥ ਆ ਜੀ ਸਾਰਾ ਕੁਛ। ਇਹ ਕਮੇਟੀ ਸਾਂਭ ਸੰਭਾਲ ਕਰਨ ਡਈ ਹੈ ਜੀ।
ਬਾਕੀ ਵਧੀਆ ਵਾ, ਉਹਨਾਂ ਨੇ ਆਖਿਆ ਵਾ ਜੀ ਇਹ ਬਣੂਗਾ ਜੀ ਸਥਾਨ ਪੂਰਾ ਵਧੀਆ ਬਣੂਗਾ।
ਜ਼ਰੂਰ ਲੋੜ ਵੀ ਹੈ ਕਿਉਂਕਿ ਬੜੀਆਂ ਪੁਰਾਣੀਆਂ ਵਿਰਾਸਤਾਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਹੋਰ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਹੋਰ ਦੇਸ਼ਾਂ ਦੇ ਵਿੱਚ ਜਾਂਦੇ ਹਾਂ ਨਤਮਸਤਕ ਹੋਣ ਲਈ, ਲੇਕਿਨ ਜਦੋਂ ਸਾਡੇ ਕੋਲ ਇੰਨੀਆਂ ਵਿਰਾਸਤਾਂ ਨੇ ਜ਼ਰੂਰ ਇੱਥੇ ਵੀ ਆਉਣਾ ਚਾਹੀਦਾ ਹੈ, ਸੰਗਤਾਂ ਨੂੰ ਜਾਣੂ ਕਰਾਉਣਾ ਚਾਹੀਦਾ, ਕਿਉਂਕਿ ਬੜਾ ਹਜੇ ਲੋਕਾਂ ਨੂੰ ਨਹੀਂ ਪਤਾ ਇਸ ਸਥਾਨ ਦੇ ਬਾਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੇਕਿਨ ਜਿਹੜਾ ਚੋਹਲਾ ਸਾਹਿਬ ਹੈ, ਨਗਰੀ ਵੀ ਵਸਾਈ ਗਈ ਹੈ, ਜਿਹੜਾ ਤਰਨਤਾਰਨ ਸ਼ਹਿਰ ਹੈ, ਗੁਰੂ ਅਰਜਨ ਪਾਤਸ਼ਾਹ ਨੇ ਵਸਾਇਆ ਸੀਗਾ, ਚੋਹਲਾ ਸਾਹਿਬ ਕਿਸ ਤਰ੍ਹਾਂ ਬਣਿਆ, ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਸੰਗਤਾਂ ਨੂੰ।
ਹਾਂਜੀ। ਹਾਂਜੀ। ਉਹ ਜੀ Guru Arjan Dev Ji ਸਾਹਿਬ ਜੀ ਸਰਹਾਲੀ ਸਾਹਿਬ ਤੋਂ ਇੱਥੇ ਆਏ ਆ, ਆਪਣੇ ਚੋਹਲਾ ਸਾਹਿਬ ਆਏ ਆ ਅਤੇ ਮਾਤਾ ਸੁੱਖਾ ਜੀ ਨੰਬਰਦਾਰਨੀ ਸੀ ਜੀ, ਉਹਨਾਂ ਨੇ Guru Arjan Dev Ji ਨੂੰ ਮਹਾਰਾਜ ਨੂੰ ਚੂਰੀ ਦਾ ਪ੍ਰਸ਼ਾਦ ਛਕਾਇਆ। ਉਹਨਾਂ ਨੇ ਸੁਭਾਵਿਕ ਹੀ ਬਚਨ ਕੀਤਾ ਵੀ ਇਹ ਤੁਸੀਂ ਸਾਡੇ ਲਈ ਸੁੰਦਰ ਚੋਹਲਾ ਬਣਾ ਕੇ ਲਿਆਏ ਜੀ। ਮੁੜ ਕੇ ਉਹਨਾਂ ਨੇ ਇਹ ਪੁੱਛਿਆ ਵੀ ਇਸ ਪਿੰਡ ਦਾ ਨਗਰ ਦਾ ਨਾਂ ਕੀ ਆ? ਉਹਨਾਂ ਨੇ ਆਖਿਆ ਭੈਣੀ ਆ ਜੀ, ਭੈਣੀ ਨਗਰ ਆ ਜੀ। ਮੁੜ ਕੇ ਉਹਨਾਂ ਨੇ ਆਖਿਆ ਵੀ ਅੱਜ ਤੋਂ ਇਸ ਪਿੰਡ ਦਾ ਨਾਂ ਚੋਹਲਾ ਸਾਹਿਬ ਹੈ ਜੀ। ਇਹ ਤੁਸੀਂ ਸਾਡੇ ਲਈ ਸੁੰਦਰ ਚੋਹਲਾ ਬਣਾ ਕੇ ਲਿਆਇਓ। ਚੂਰੀ ਨੂੰ ਆਖਿਆ, ਚੂਰੀ ਦੇ ਪ੍ਰਸ਼ਾਦ ਉਹਨਾਂ ਨੇ ਸੁੰਦਰ ਚੋਹਲਾ ਬਣਾ ਕੇ ਲਿਆਓ, ਇਸ ਦਾ ਪਿੰਡ ਦਾ ਨਾਮ ਚੋਹਲਾ ਸਾਹਿਬ ਹੋਵੇਗਾ। ਪਰ ਵਿੱਚੋਂ ਜਿਹੜੇ ਸ਼ੰਕਾ ਕਰਨ ਵਾਲੇ ਸੀ ਵੀ ਉਹਨਾਂ ਨੇ ਆਖਿਆ ਵੀ ਨਹੀਂ ਮਹਾਰਾਜ, ਇਹ ਐਵੇਂ ਨਹੀਂ ਹੋ ਸਕਦਾ, ਇੱਥੇ ਆਪਾਂ ਪੱਟੀ ਆਪਣਾ ਤਾਰ ਕੇ ਆਉਂਦੇ, ਉਦੋਂ ਤਾਰ ਕੇ ਆਉਂਦੇ ਹੁੰਦੇ ਸੀ ਨਾ, ਆਪਣਾ ਟੈਕਸ ਟੁਕਸ ਤਾਰ ਕੇ ਆਉਂਦੇ ਸੀ। ਉਹਨਾਂ ਨੇ ਆਖਿਆ ਵੀ ਉੱਥੇ ਆਪਣਾ ਭੈਣੀ ਆ ਜੀ, ਭੈਣੀ ਨਗਰ ਦੇ ਕਾਗਜ਼ ਆ। ਜਦੋਂ ਉੱਥੇ ਆਪਣੀ ਉਹਨਾਂ ਨੇ ਗੁਰੂ ਸਾਹਿਬ ਨੇ ਆਖਿਆ ਵੀ ਜਦੋਂ ਤੁਸੀਂ ਉੱਥੇ ਤਾਰਨ ਗਏ, ਆਪਣਾ ਆਹ ਟੈਕਸ ਤਾਰਨ ਗਏ, ਉਦੋਂ ਤੁਸੀਂ ਉੱਥੇ ਆਖਣਾ ਵਾ ਵੀ ਦੂਜਾ ਮਾਰਾ ਤੁਸੀਂ ਚੋਹਲਾ ਸਾਹਿਬ ਦਾ ਤਾਰਨ ਆਏ ਜੀ। ਅਤੇ ਉੱਥੇ ਜਦੋਂ ਉਹਨਾਂ ਨੇ ਆਖਿਆ ਵੀ ਚੋਹਲਾ ਸਾਹਿਬ ਦਾ ਅਸੀਂ ਟੈਕਸ ਤਾਰਨ ਆਏ ਹਾਂ, ਅਤੇ ਮੁੜ ਕੇ ਉੱਥੋਂ ਦੇ ਜਿਹੜੇ ਹੈਗੇ ਸੀ ਵੀ ਜਿਹੜੇ ਮਤਲਬ ਹੈਗੇ ਸੀ, ਮਤਲਬ ਮੁਗਲ ਹੈਗੇ ਸੀ, ਉਹਨਾਂ ਆਖਿਆ ਵੀ ਚੋਹਲਾ ਸਾਹਿਬ ਦਾ ਕੋਈ ਪਿੰਡ ਨਹੀਂ ਹੈਗਾ, ਭੈਣੀ ਨਾਮ ਪਿੰਡ ਤੋਂ ਅੱਗੇ ਤੁਸੀਂ ਤਾਰਦੇ ਰਹੇ ਜੀ, ਇੱਥੇ ਕੋਈ ਪਿੰਡ ਨਹੀਂ, ਮਤਲਬ ਚੋਹਲਾ ਸਾਹਿਬ ਨਹੀਂ ਹੈਗਾ। ਅਤੇ ਜਦੋਂ ਮੁੜ ਕੇ ਉਹਨਾਂ ਨੇ ਆਖਿਆ ਕਾਗਜ਼ ਇੱਕ ਵਾਰੀ ਚੈੱਕ ਕਰੋ, ਜਦੋਂ ਕਾਗਜ਼ ਚੈੱਕ ਕੀਤੇ ਉਹਦੇ ਵਿੱਚ ਚੋਹਲਾ ਸਾਹਿਬ ਲਿਖਿਆ ਸੀ ਜੀ। ਹਾਂਜੀ, ਭੈਣੀ ਤੋਂ ਚੋਹਲਾ ਸਾਹਿਬ ਬਣਾਇਆ ਜੀ।
ਕਿਆ ਬਾਤ।
ਕਾਗਜ਼ਾਂ ਵਿੱਚ ਵੀ ਭੈਣੀ ਤੋਂ ਚੋਹਲਾ ਸਾਹਿਬ ਬਦਲ ਗਿਆ ਜੀ, ਚੋਹਲਾ ਸਾਹਿਬ ਬਣ ਗਿਆ। ਹਾਂਜੀ।
ਬਾਬਾ ਜੀ, ਜੇ ਗੱਲ ਕਰੀਏ ਗੁਰੂ ਅਰਜਨ ਪਾਤਸ਼ਾਹ ਦੀ ਕੁਰਬਾਨੀ ਦੀ, ਤੱਤੀ ਤਵੀ ਤੇ ਬਹਿ ਕੇ ਕੁਰਬਾਨੀ ਦਿੱਤੀ ਹੈ, ਅੱਜ ਵੀ ਉਹਨਾਂ ਦੇ ਨਾਮ ਦੀਆਂ ਛਬੀਲਾਂ ਚੱਲਦੀਆਂ ਨੇ, ਉਹਨਾਂ ਦਾ ਨਾਂ ਜਦੋਂ ਤੱਕ ਇਹ ਦੁਨੀਆ ਰਹਿਣੀ ਹੈ ਚੱਲਦਾ ਰਹਿਣਾ ਹੈ।
ਹਾਂਜੀ ਹਾਂਜੀ।
ਲੇਕਿਨ ਜ਼ਰੂਰ ਮੈਨੂੰ ਲੱਗਦਾ ਇੱਧਰ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਬੜਾ ਇਤਿਹਾਸਿਕ ਸਥਾਨ ਹੈ, ਸਿੱਖ ਸੰਗਤਾਂ ਨੂੰ ਜਾਣੂ ਕਰਾਉਣਾ ਬੜਾ ਜ਼ਰੂਰੀ, ਇੱਥੇ ਲਿਆਉਣਾ ਬਹੁਤ ਜ਼ਰੂਰੀ ਹੈ ਕਿ ਦਰਸ਼ਨ ਕਰ ਸਕਣ।
ਹਾਂਜੀ।
ਮੈਨੂੰ ਲੱਗਦਾ ਜਿੱਥੇ ਉਹ ਪੈਰ ਪਾ ਦੇਣ ਉਹ ਮਿੱਟੀ ਵੀ ਪਵਿੱਤਰ ਹੋ ਜਾਂਦੀ, ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ। ਲੇਕਿਨ ਇੱਥੇ ਦੇ 2 ਸਾਲ 5 ਮਹੀਨੇ 13 ਦਿਨ ਬੜਾ ਵੱਡਾ ਸਮਾਂ ਗੁਜ਼ਾਰਿਆ ਉਹਨਾਂ ਨੇ।
ਹਾਂਜੀ, ਇਹ ਤਾਂ ਸਹੀ ਗੱਲ ਹੈ ਜੀ। ਮੈਂ ਤਾਂ ਆਪ ਆਹੁੰਦਾ ਵੀ ਚਲੋ ਬਣਾਉਣਾ ਚਾਹੀਦਾ ਸਥਾਨ। ਹੁਣ ਕਮੇਟੀ ਕਰਨ ਡਈ ਹੈ ਜੀ, ਉਹਨਾਂ ਨੇ ਆਖਿਆ ਵਾ ਇਹ ਬਣੂਗਾ ਸਥਾਨ, ਵਧੀਆ ਬਣੂਗਾ ਸਥਾਨ। ਪ੍ਰਬੰਧ ਉਹ ਸਾਂਭਦੇ ਆ ਗੁਰੂ ਕੋਠੜੀ ਸਾਹਿਬ ਦਾ ਗੁਰਦੁਆਰਾ ਸ਼੍ਰੋਮਣੀ ਕਮੇਟੀ, ਉਹ ਉੱਥੇ ਮੈਂ ਹੁਣ ਡਿਊਟੀ ਉਹਨਾਂ ਦੀ ਵੀ ਡਿਊਟੀ ਕਰਦਾ ਉਹਦੇ ਵਿੱਚ, ਅਤੇ ਬਾਕੀ ਉਹ ਬਹੁਤ ਵਧੀਆ ਸਾਂਭਣ ਡਏ ਆ। ਇੱਥੇ ਆਪਣੇ ਸੇਵਾਦਾਰ ਕਰਦੇ ਆ, ਸੇਵਾ ਕਰਦੇ ਆ। ਇੱਥੇ ਵੇਖੋ ਤੁਸੀਂ ਆਹ ਬੂਟੇ ਲਾਏ ਆ, ਸਾਰਾ ਕੁਛ ਸਾਂਭਦੇ ਆ ਜੀ। ਇੱਥੋਂ ਸਾਫ਼ ਸਫਾਈ ਵੀ ਰੋਜ਼ ਇੱਥੇ ਬੋਕਰ ਫੇਰਦੇ ਆ। ਇਹ ਸਾਰਾ ਕੁਛ ਪਾਣੀ ਦਿੰਦੇ ਬੂਟਿਆਂ ਨੂੰ। ਇੱਧਰਲੇ ਬੰਨੇ ਉਹਨਾਂ ਨੇ ਬਾਗ ਲਾਇਆ ਵਾ ਜੀ, ਉੱਧਰ ਵੀ ਸਾਂਭ ਸੰਭਾਲ ਬੂਟੇ ਲਾਉਂਦੇ ਆ, ਕੁਦਰਤ ਨਾਲ ਪਿਆਰ ਕਰਦੇ ਆ ਸਾਰਾ ਕੁਛ। ਬਾਕੀ ਤੁਸੀਂ ਵੇਖਣ ਹੀ ਡਏ ਜੀ ਬਾਕੀ।
ਨਹੀਂ, ਬਿਲਕੁਲ ਜ਼ਰੂਰ, ਉਹ ਜਿਹੜੀਆਂ ਸਮਾਰਕ ਬਹੁਤ ਪੁਰਾਣਾ ਹੈ, ਲੇਕਿਨ ਫਿਰ ਵੀ ਉਹ ਪਵਿੱਤਰਤਾ ਮਹਿਸੂਸ ਹੁੰਦੀ ਹੈ। ਜੇਕਰ ਗੱਲ ਕਰੀਏ ਇਸ ਜਗ੍ਹਾ ਦੇ ਉੱਪਰ ਪਵਿੱਤਰਤਾ ਹਜੇ ਵੀ ਓਨੀ ਹੈ, ਕਿਉਂਕਿ ਇੱਥੇ ਆ ਕੇ ਮਹਿਸੂਸ ਹੋ ਰਿਹਾ, ਮਨ ਨੂੰ ਸਕੂਨ ਮਿਲ ਰਿਹਾ, ਕਿਉਂਕਿ ਜਿੱਥੇ ਬਾਬਾ ਜੀ ਨੇ ਪੈਰ ਧਰੇ ਹੋਣ ਉਹੀ ਜਗ੍ਹਾ ਪਵਿੱਤਰ ਹੋ ਜਾਂਦੀ ਹੈ। ਇੱਥੇ ਤੇ ਰਹਿ ਕੇ ਗਏ ਨੇ ਬੜਾ ਵੱਡੇ, ਅਸੀਂ ਵੀ ਕਰਮਾਂ ਵਾਲੇ ਹਾਂ, ਸਾਡੀ ਟੀਮ ਬਹੁਤ ਕਰਮਾਂ ਵਾਲੀ ਹੈ ਜਿਹੜੀ ਇੱਥੇ ਅੱਜ ਪਹੁੰਚੀ ਹੈ। ਉਹ ਪੁਰਾਣੇ ਇਤਿਹਾਸਕ ਦਰਵਾਜ਼ੇ ਵੀ ਇੱਥੇ ਉੱਦਾਂ ਹੀ ਲੱਗੇ ਹੋਏ ਨੇ। ਜ਼ਰੂਰ ਇੱਥੇ ਬਾਗ ਵੀ ਹੈ ਜਿੱਥੇ ਫਲ ਲੱਗੇ ਹੋਏ ਨੇ। ਉਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਤਮਾਮ ਇੱਥੇ ਹਜੇ ਵੀ ਨਜ਼ਰ ਆਉਂਦੀਆਂ ਨੇ। ਬੜੀ ਖੂਬਸੂਰਤ ਜਗ੍ਹਾ ਲੱਗੀ ਹੈ ਦੇਖਣ ਦੇ ਵਿੱਚ, ਲੇਕਿਨ ਜ਼ਰੂਰ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਇੱਥੇ ਨੋਟ ਕੀਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਨੂੰ ਹੋਰ ਕਿਸੇ ਢੰਗ ਦੇ ਨਾਲ ਵਧੇਰੇ ਤਰੀਕੇ ਦੇ ਨਾਲ ਅੱਗੇ ਵਧਾਇਆ ਜਾ ਸਕਦਾ। ਸੋ ਜ਼ਰੂਰ ਮੈਨੂੰ ਲੱਗਦਾ ਆਪਾਂ ਹੋਰ ਵੀ ਜਿਹੜੇ ਇੱਥੋਂ ਦੇ ਦਰਸ਼ਨ ਕਰ ਸਕਦੇ ਹਾਂ ਜਗ੍ਹਾ ਦੇ। ਤੁਸੀਂ ਦੇਖ ਸਕਦੇ ਹੋ ਉੱਪਰ ਵੀ ਜਿਹੜਾ ਉਹ ਚੀਜ਼ ਹਜੇ ਵੀ ਉੱਦਾਂ ਹੀ ਬਰਕਰਾਰ ਹੈ, ਉਹ ਚੀਜ਼ ਹਜੇ ਵੀ ਇੱਥੇ ਬਰਕਰਾਰ ਹੈ। ਉਹ ਦੀਵਾਰਾਂ, ਉਹ ਨਾਨਕਸ਼ਾਹੀ ਇੱਟਾਂ, ਉਹ ਅੱਜ ਵੀ ਗੁਰੂ ਸਾਹਿਬ ਦੀ ਜਿਹੜੀ ਮੌਜੂਦਗੀ, ਉਹਨਾਂ ਦੇ ਆਸ਼ੀਰਵਾਦ ਦਾ ਇੱਥੇ ਅਹਿਸਾਸ ਸਾਨੂੰ ਕਰਾਉਂਦੀਆਂ ਨੇ।